ਇੱਕ ਭਰਾ ਨੂੰ ਜਦੋਂ ਮਾਰ ਦਿੱਤਾ, ਜਦੋਂ ਦੂਜੇ ਭਰਾ ਨੂੰ ਮਾਰਨ ਲੱਗੇ ਤੇ ਮਾਂ ਅੱਗੇ ਆ ਕੇ ਖੜ ਗਈ, ਕਹਿੰਦੀ ਹੈ, ਇੱਕ ਮਾਰ ਦਿੱਤਾ, ਦੂਜੇ ਨੂੰ ਬਖਸ਼ ਦਿਓ।
ਮੇਰਾ ਪੁੱਤ ਮੈਨੂੰ ਮੋੜ ਦੇ।
ਉਹਨੇ ਹੱਥ ਜੋੜੇ, ਤਰਲੇ ਪਾਏ, ਨਹੀਂ, ਉਹਦੀ ਨਹੀਂ ਸੁਣੀ ਗਈ। ਉਹਦੇ ਮੁੰਡੇ ਨੂੰ ਉਹਦੀਆਂ ਅੱਖਾਂ ਦੇ ਸਾਹਮਣੇ ਪੇੜ ਨਾਲ ਬੰਨ੍ਹ ਦਿੱਤਾ ਤੇ ਮਾਂ ਨੂੰ ਉੱਥੇ ਉਹਦੇ ਕੱਪੜੇ ਉਤਾਰੇ ਗਏ, ਉਹਦੀ ਇੱਜ਼ਤ ਲੁੱਟੀ ਗਈ ਇੱਕ ਪੁੱਤਰ ਦੀਆਂ ਅੱਖਾਂ ਦੇ ਸਾਹਮਣੇ। ਫਿਰ ਪੁੱਤਰ ਨੂੰ ਮਾਰਿਆ ਗਿਆ। ਕਾਹਦਾ ਹਿੰਦੁਸਤਾਨ, ਕਾਹਦਾ ਆਜ਼ਾਦ ਹਿੰਦੁਸਤਾਨ? ਤੇ ਉਹਨੂੰ ਫੜ ਕੇ ਗਲੇ ਤੋਂ ਖਿੱਚ ਕੇ ਉਹਦੇ ਮੂੰਹ ਦੇ ਵਿੱਚ ਪੈਟਰੋਲ ਪਾ ਕੇ ਸਾਡੀਆਂ ਅੱਖਾਂ ਦੇ ਸਾਹਮਣੇ ਉਹਨੂੰ ਅੱਗ ਲਗਾਈ। ਜਦੋਂ ਉਹ ਤੜਫਿਆ, ਉਹਨੇ ਕਿਹਾ, ਬਚਾ ਲਓ। ਉਹਦੇ ਬਚਾਣ ਕਰਕੇ ਹੀ ਜਿਹੜਾ ਵੱਡਾ ਦੂਜਾ ਭਰਾ ਸੀਗਾ, ਉਹ ਬਾਹਰ ਨਿਕਲ ਗਿਆ। ਉਹਨੂੰ ਵੀ ਐਂ ਜਲਦਾ ਟਾਇਰ ਪਾ ਕੇ ਉਹਦੇ ਗਲੇ ਵਿੱਚ, ਉੱਪਰ ਪੈਟਰੋਲ ਸਿੱਟ ਕੇ ਉਹਨੂੰ ਵੀ ਅੱਗ ਲਗਾ ਦਿੱਤੀ। ਬੇਕਸੂਰੇ ਲੋਕਾਂ ਨੂੰ ਘਰਾਂ ਦੇ ਵਿੱਚੋਂ ਕੱਢ ਕੇ ਐਂ ਜਿੰਦਿਆਂ ਨੂੰ ਜਲਾਣਾ, ਤੇ ਜਦੋਂ ਉਹ ਤੜਫਣਗੇ ਤੇ ਉਹਨਾਂ ਦੇ ਕੋਲ ਖੜ ਕੇ ਤੇ ਤਾੜੀਆਂ ਮਾਰੋਗੇ ਕਿ ਦੇਖੋ ਕੈਸੇ ਬਾਂਦਰ ਨਾਚ ਰਹੇ ਹੈਂ। ਉਹਨਾਂ ਨੇ ਘਰ ਦੇ ਵਿੱਚ ਮਹਾਰਾਜ ਦਾ ਸਰੂਪ ਰੱਖਿਆ ਸੀ, ਉਹਨਾਂ ਦੀ ਬਜ਼ੁਰਗ ਮਾਤਾ ਸੀਗੀ। ਫਿਰ ਉਹਨਾਂ ਨੂੰ ਵੀ ਇਹਨਾਂ ਨੇ ਇਸ ਤਰ੍ਹਾਂ ਹੀ ਜਲਾਇਆ, ਦੋਨਾਂ ਭਰਾਵਾਂ ਨੂੰ, ਕਿਉਂਕਿ ਉਹਨਾਂ ਨੇ ਇਹੀ ਕਿਹਾ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਾ ਕਰੋ, ਸਾਨੂੰ ਬੇਸ਼ੱਕ ਮਾਰ ਦਿਓ। ਉਹਨਾਂ ਨੇ ਕਿਹਾ, ਤੁਹਾਨੂੰ ਵੀ ਮਾਰਾਂਗੇ, ਤੁਹਾਡੇ ਗ੍ਰੰਥ ਦੀ ਵੀ ਬੇਅਦਬੀ ਕਰਾਂਗੇ। ਕਿ ਉਹਨਾਂ ਨੇ ਪਹਿਲੇ ਉਹਦੇ ਹੱਥ ਬੰਨ੍ਹੇ ਮਾਤਾ ਦੇ, ਬਜ਼ੁਰਗ ਮਾਤਾ ਦੇ, ਫਿਰ ਦੋਨਾਂ ਬੱਚਿਆਂ ਨੂੰ ਜਲਾਇਆ, ਫਿਰ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਾੜ ਕੇ ਪੈਰਾਂ ਦੇ ਥੱਲੇ ਰੋਲਿਆ, ਫਿਰ ਅੱਗ ਲਗਾਈ ਗਈ। ਉਹਨਾਂ ਦੇ ਘਰ ਦੇ ਸੱਤ ਜੀ ਸੀਗੇ, ਸੱਤੋਂ ਜੀ ਮਾਰ ਦਿੱਤੇ। ਇੱਕ ਅੱਠਵਾਂ ਉਹਨਾਂ ਦਾ ਬੱਚਾ ਸੀਗਾ ਜੇ, ਮੇਰਾ ਖਿਆਲ ਹੈ ਕੋਈ 6-7 ਸਾਲਾਂ ਦਾ ਬੱਚਾ ਹੋਇਆ ਹੋਣਾ। ਉਸ ਬੱਚੇ ਨੂੰ ਫਟਾਫਟ ਮਾਂ ਨੇ ਨਾ ਜਾ ਕੇ ਬਾਥਰੂਮ ਦੇ ਵਿੱਚ ਕੈਂਚੀ ਦੇ ਨਾਲ ਹੀ ਜੂੜਾ ਕੱਟ ਦਿੱਤਾ ਉੱਪਰੋਂ। ਤੇ ਕਹਿੰਦੀ ਹੈ, ਮੈਂ ਜੂੜਾ ਕੱਟ ਦਿੱਤਾ ਵੀ ਸ਼ਾਇਦ ਹੋ ਸਕਦਾ ਵੀ ਇਹਨਾਂ ਨੂੰ ਭੁਲੇਖਾ ਪੈ ਜਾਵੇ, ਚੱਲ ਛੱਡ ਜਾਵਣ ਜੇ, ਹੈ ਨਾ। ਅੱਠਵਾਂ ਮੁੰਡਾ ਮਾਰਿਆ, ਉਹ ਜਿਹਦਾ ਜੂੜਾ ਕੱਟਿਆ ਉਹ ਮਾਰ ਦਿੱਤਾ। ਇੱਕ 1.5 ਸਾਲ ਦਾ ਉਹਨਾਂ ਦਾ ਬੱਚਾ ਹੋਰ ਸੀਗਾ ਜੇ, ਉਹ 1.5 ਸਾਲ ਦੇ ਬੱਚੇ ਨੂੰ ਵੀ ਚੁੱਕ ਕੇ ਤੰਦੂਰ ਵਿੱਚ ਸਿੱਟ ਦਿੱਤਾ। ਉਹਦੀ ਚਾਚੀ ਨੇ ਨਾ ਤੰਦੂਰ ਜਲਦੇ ਵਿੱਚੋਂ ਬੱਚਾ ਕੱਢ ਲਿਆ। ਮੈਂ 3 ਸਾਲ ਮੈਡੀਕਲ ਦੇ ਵਿੱਚ ਆਪਣੇ ਹਸਬੈਂਡ ਦਾ ਇਲਾਜ ਕਰਵਾਉਂਦੀ ਰਹੀ ਹਾਂ। ਮੈਂ 3 ਸਾਲ ਉਸ ਬੱਚੇ ਨੂੰ ਦੇਖਿਆ, ਉਹਦੇ ਲੈਟਰਿਨ ਬਾਥਰੂਮ ਦੀ ਜਗ੍ਹਾ ਨਹੀਂ ਸੀਗੀ, ਕਿਉਂ ਇੱਥੇ ਤੋਂ ਲੈ ਤੇ ਉਹਦਾ ਧੜ ਹੈ ਹੀ ਨਹੀਂ ਸੀਗਾ। ਔਰ ਦੇਖੋ, ਸਾਡੇ ਭਰੇ ਘਰ ਸੀਗੇ, ਸੋਨਾ ਸੀ, ਚਾਂਦੀ ਸੀ, ਪੈਸੇ ਸੀ, ਪਰ ਸਾਡੇ ਦਿਮਾਗ ਨੇ ਉਹ ਲਾਸ਼ਾਂ ਦੇਖ ਕੇ ਇਹ ਨਹੀਂ ਸੋਚਿਆ ਹੈਗਾ ਕਿ ਅਸੀਂ ਥੋੜਾ ਬਹੁਤਾ ਪੈਸਾ ਹੀ ਕੋਲ ਰੱਖ ਲਵਾਂ। ਸਾਨੂੰ ਇਹ ਸੀਗਾ, ਚਲੋ ਇੱਕ ਦੋ ਦਿਨਾਂ ਬਾਅਦ ਆਪਣੇ ਘਰ ਵਾਪਸ ਆ ਜਾਵਾਂਗੇ। ਪਰ ਸਾਨੂੰ ਇਹ ਨਹੀਂ ਸੀ ਪਤਾ ਕਿ ਜਦੋਂ ਅਸੀਂ ਮੁੜ ਕੇ ਘਰ ਆਵਾਂਗੇ ਤੇ ਇਸ ਘਰ ਦੇ ਵਿੱਚ ਸਾਨੂੰ ਆਪਣੇ ਘਰ ਦੇ ਦਰਵਾਜ਼ੇ ਵੀ ਨਹੀਂ ਮਿਲਣਗੇ। ਅਸੀਂ ਭਰੇ ਘਰ ਛੱਡ ਕੇ ਰਾਤ 8 ਵਜੇ ਜਦੋਂ ਘਰਾਂ ਵਿੱਚੋਂ ਨਿਕਲੇ ਤੇ ਉਹ ਸੜਕਾਂ ਵਿੱਚੋਂ ਫਿਰ ਦੋ ਲਾਸ਼ਾਂ ਤੋਂ ਨਹੀਂ ਨਿਕਲੇ ਅਸੀਂ, ਦੋ ਲਾਸ਼ਾਂ ਤੇ ਸਾਡੇ ਆਪਣਿਆਂ ਦੀਆਂ ਸਨ ਨਾ, ਪਰ ਉਹ ਜਿਹੜੀਆਂ ਸੜਕਾਂ ਦੇ ਵਿੱਚ ਪਤਾ ਨਹੀਂ ਕਿੰਨੀਆਂ ਲਾਸ਼ਾਂ ਵਿਛੀਆਂ ਪਈਆਂ ਸਨ, ਕਿੰਨੀਆਂ ਲਾਸ਼ਾਂ ਦੇ ਉੱਪਰੋਂ ਨਿਕਲੇ ਆ। 3 ਦਿਨ।